ਪ੍ਰੋਗਰਾਮ ਹੈਲਥ Charcha ਦੇ ਵਿੱਚ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹਰ ਹਫਤੇ ਕਿਸੇ ਨਾ ਕਿਸੇ ਬਿਮਾਰੀ ਸੰਬੰਧੀ ਜਾਣਕਾਰੀ ਤੁਹਾਨੂੰ ਜਾਗਰੂਕ ਕਰਦੇ ਹਾਂ। ਜਿਵੇਂ ਕਿ ਹੁਣ ਬਰਸਾਤਾਂ ਦਾ ਮੌਸਮ ਆ ਗਿਆ, ਇਸ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਫੰਗਲ ਇਨਫੈਕਸ਼ਨ ਹੋ ਜਾਂਦੀ ਹੈ ਜਾਂ ਚਮੜੀ ਦੇ ਰੋਗਾਂ ਦੇ ਕੁਛ ਨਾ ਕੁਛ ਦਿੱਕਤਾਂ ਆਉਂਦੀਆਂ ਰਹਿੰਦੀਆਂ ਮੈਂ ਕਿਉਂਕਿ ਬਰਸਾਤੀ ਪਾਣੀ ਦੇ ਵਿੱਚ। ਅਤੇ ਸਾਡੇ ਕੋਲ ਇਸ ਟਾਈਮ ਮੌਜੂਦ ਨੇ ਚਮੜੀ ਰੋਗਾਂ ਦੇ ਮਾਹਰ, ਐਸ ਪੀ ਐਸ ਹਸਪੀਟਲ ਦੇ ਸੀਨੀਅਰ ਡਾਕਟਰ ਸਾਹਿਬ, ਉਹਨਾਂ ਨਾਲ ਗੱਲ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ doctor Alpana Thakur, senior consultant, S P S hospitals dermatology department department ਵਿੱਚ ਹੈਗੀ ਹਾਂ।
ਅ, ਡਾਕਟਰ ਸਾਹਿਬ, ਜਿਵੇਂ ਫੰਗਲ ਇਨਫੈਕਸ਼ਨ ਕੀ ਚੀਜ਼ ਹੈ ਜੀ, ਕਿਉਂ ਹੁੰਦੀ ਹੈ ਜੀ?
ਫੰਗਲ ਇਨਫੈਕਸ਼ਨ ਇੱਕ ਤਰ੍ਹਾਂ ਦੀ ਇਨਫੈਕਸ਼ਨ ਹੈ ਜਿਹੜੀ ਕਿ ਫੰਗਸ ਕਾਰਨ ਹੁੰਦੀ ਹੈਗੀ ਹੈ। ਫੰਗਸ ਸਾਡੀ ਬਾਡੀ ਤੇ ਨਾਰਮਲੀ ਰਹਿੰਦੇ ਹੈਗੇ ਨੇ, ਬਟ ਹਿਊਮਿਡ ਐਨਵਾਇਰਮੈਂਟ ਵਿੱਚ, ਜਿਵੇਂ ਕਿ ਬਰਸਾਤਾਂ ਵਿੱਚ ਹਿਊਮਿਡਿਟੀ ਵੱਧ ਜਾਂਦੀ ਹੈ, ਇਹ ਜ਼ਿਆਦਾ ਕਾਮਨ ਹੋ ਜਾਂਦੇ ਹੈਗੇ ਨੇ। ਫੰਗਲ ਇਨਫੈਕਸ਼ਨ ਨੂੰ ਬਰਸਾਤੀ ਪਾਣੀ 'ਚ ਭਿੱਜਣ ਨਾਲ, ਗਿੱਲੇ ਸਿੱਲੇ ਕੱਪੜੇ ਪਾਉਣ ਨਾਲ ਜ਼ਿਆਦਾ ਵੱਧਦੀਆਂ ਹੈਗੀਆਂ ਹਨ ਅਤੇ ਕਦੀ ਕਦੀ ਬਹੁਤ ਜ਼ਿਆਦਾ ਰੈਸ਼ ਅਤੇ ਖਾਰਿਸ਼ ਹੋ ਜਾਂਦੀ ਹੈ, ਜਿਹਦੇ ਵਾਸਤੇ ਕਿ ਸਾਨੂੰ ਮੈਡੀਸਿਨ ਲੈ ਲੈਣੀ ਪੈ ਸਕਦੀ ਹੈਗੀ ਹੈ।
ਅ, ਡਾਕਟਰ ਸਾਹਿਬ, ਕਿਵੇਂ ਇਸ ਤੋਂ ਕਿਵੇਂ ਬਚ ਸਕਦੇ ਹਾਂ ਵੀ ਕਿਵੇਂ ਕਿਸ ਤਰ੍ਹਾਂ ਕੀ ਅ, ਕ- ਕੀ ਜੇ ਕੋਈ ਇਸ ਤਰ੍ਹਾਂ ਦੀ ਦਿੱਕਤ ਆ ਜਾਵੇ ਕਿ ਸੀਨੀਅਰ ਡਾਕਟਰ ਨਾਲ ਅ, ਸਲਾਹ ਲੈਣੀ ਚਾਹੀਦੀ ਹੈ, ਕਿਸ ਤਰ੍ਹਾਂ?
ਤੋ ਫੰਗਲ ਇਨਫੈਕਸ਼ਨ ਵਾਸਤੇ ਸਭ ਤੋਂ ਕਾਮਨ ਪ੍ਰੀਕਾਸ਼ਨ ਜਿਹੜੇ ਅਸੀਂ ਲੈ ਸਕਦੇ ਹਾਂ ਕਿ ਫੰਗਲ ਇਨਫੈਕਸ਼ਨ ਨਾ ਹੋਵੇ, ਸਭ ਤੋਂ ਪਹਿਲਾਂ ਤਾਂ ਸੁੱਕੇ ਤੇ ਧੋਤੇ ਕੱਪੜੇ ਰੋਜ਼ ਪਾਣੇ ਹੈਗੇ ਆ। ਟਾਵਲਸ ਰੋਜ਼ ਆਪਣੇ ਵਾਸ਼ਡ ਟਾਵਲਸ ਯੂਜ਼ ਕਰਨੇ ਹੈਗੇ ਆ। ਧੋਤੇ ਟਾਵਲ, ਧੋਤੇ ਕੱਪੜੇ ਸਵੇਰੇ ਸ਼ਾਮ ਬਦਲਣੇ ਹੈਗੇ। ਸੂਤੀ ਕੱਪੜੇ ਪਾਉਣੇ ਚਾਹੀਦੇ ਨੇ, ਸਿੰਥੈਟਿਕ ਕੱਪੜਿਆਂ ਤੋਂ ਪਰਹੇਜ਼ ਰੱਖਣਾ ਚਾਹੀਦਾ। ਜੇ ਬਾਰਿਸ਼ ਵਿੱਚ ਭਿੱਜ ਜਾਈਏ ਜਾਂ ਪਸੀਨੇ ਕਰਕੇ ਕੱਪੜੇ ਗਿੱਲੇ ਹੋ ਜਾਣ ਤੇ ਨਾਲ ਦੀ ਨਾਲ ਸੁੱਕੇ ਕੱਪੜੇ ਚੇਂਜ ਕਰ ਲੈਣੇ ਚਾਹੀਦੇ ਹੈਗੇ। ਇਸ ਤੋਂ ਇਲਾਵਾ ਸਕਿਨ ਨੂੰ ਡਰਾਈ ਰੱਖਣ ਵਾਸਤੇ ਪਾਊਡਰਸ ਜਾਂ anti fungal powders commonly available ਹੁੰਦੇ, ਉਹ ਵੀ ਅਸੀਂ ਯੂਜ਼ ਕਰ ਸਕਦੇ ਹਾਂ। ਤੇ ਇਸ ਦੇ ਬਾਵਜੂਦ ਵੀ ਜੇ ਇਨਫੈਕਸ਼ਨ ਠੀਕ ਨਹੀਂ ਹੋ ਰਹੀ ਹੈਗੀ ਹੈ ਤੇ ਸਾਨੂੰ ਡਾਕਟਰ ਦੀ ਸਲਾਹ ਲੈ ਕੇ ਮੈਡੀਸਿਨ ਲੈਣੀ ਚਾਹੀਦੀ ਹੈ ਉਹਦੇ ਵਾਸਤੇ।
ਅ, ਡਾਕਟਰ ਸਾਹਿਬ, ਜਿਸ ਤਰ੍ਹਾਂ ਅ, ਬਰਸਾਤਾਂ ਦਾ ਪਾਣੀ ਕ- ਕਿਸ ਤਰ੍ਹਾਂ ਦਾ ਹੁੰਦਾ, ਅਲੱਗ-ਅਲੱਗ ਕਈ ਫੈਕਟਰੀਆਂ ਦਾ, ਇੰਡਸਟਰੀ ਵਾਲਿਆਂ ਦਾ ਹੁੰਦਾ, ਉਸ ਤਰ੍ਹਾਂ ਕਰਕੇ ਕਈ ਵਾਰੀ ਸਰੀਰ 'ਤੇ ਕਈ ਨਿਸ਼ਾਨ ਜਾਂ ਇਸ ਤਰ੍ਹਾਂ ਟਾਕ ਆ ਜਾਂਦੇ, ਉਹਦੇ ਲਈ ਕੀ ਕੀ ਸਾਵਧਾਨੀ ਵਰਤਣੀ ਚਾਹੀਦੀ?
ਤੋ ਫੰਗਲ ਇਨਫੈਕਸ਼ਨ ਤੋਂ ਇਲਾਵਾ ਬਾਰਿਸ਼ ਦੇ ਪਾਣੀ ਨਾਲ ਐਲਰਜਿਕ ਰਿਐਕਸ਼ਨ ਵੀ ਹੋ ਸਕਦਾ ਹੈਗਾ, ਕਿਉਂਕਿ ਬਹੁਤ ਵਾਰ ਹੁੰਦਾ ਕਿ ਹਵਾ ਵਿੱਚ ਪੋਲਿਊਸ਼ਨ ਕਰਕੇ ਜਦੋਂ ਪਾਣੀ ਥੱਲੇ ਡਿੱਗਦਾ ਹੈਗਾ ਤਾਂ ਐਸਿਡ ਰੇਨ ਬਣ ਕੇ ਗਿਰਦਾ ਹੈ, ਉਹਦੇ ਕਰਕੇ ਐਲਰਜਿਕ ਰਿਐਕਸ਼ਨਸ ਹੋ ਸਕਦੇ ਨੇ। ਉਹਦੇ ਵਾਸਤੇ ਵੀ ਤੁਹਾਨੂੰ ਖਾਣ ਵਾਲੀ ਤੇ ਲਗਾਉਣ ਵਾਲੀ ਦਵਾਈ ਲੈਣੀ ਚਾਹੀਦੀ ਹੈਗੀ। ਤੇ ਇਸ ਤੋਂ ਇਲਾਵਾ ਬੱਚਿਆਂ ਵਿੱਚ ਮੋਸਟ ਕਾਮਨਲੀ ਬਹੁਤ ਆਮ ਬਰਸਾਤਾਂ ਵਿੱਚ ਹੋ ਜਾਂਦਾ ਹੈ, ਐਲਰਜੀ ਵੀ ਹੋ ਜਾਂਦੀ ਹੈ, ਧੱਫੜ ਜਿਹਨੂੰ ਅਸੀਂ ਕਹਿੰਦੇ ਹਾਂ ਜਾਂ ਛਪਾਕੀ। ਤੇ ਉਸ ਤੋਂ ਇਲਾਵਾ ਬੈਕਟੀਰੀਅਲ ਇਨਫੈਕਸ਼ਨ, ਜਿਹੜੇ ਕਿ ਛਾਲੇ ਜਾਂ ਫਲੋਏ ਬਣ ਕੇ ਬੱਚਿਆਂ ਦੇ ਹੱਥਾਂ ਪੈਰਾਂ ਤੇ ਆਮ ਹੋ ਜਾਂਦੇ ਨੇ ਜਦੋਂ ਉਹ ਬਾਰਿਸ਼ ਦੇ ਪਾਣੀ 'ਚ ਜਾਂਦੇ ਨੇ। ਇਸ ਲਈ ਬੱਚਿਆਂ ਨੂੰ ਇੱਕ ਤਾਂ ਘਾਹ ਵਿੱਚ ਜਾਂ ਬਰਸਾਤੀ ਪਾਣੀ ਵਿੱਚ ਜਾਣ ਤੋਂ ਮਨਾ ਕਰਨਾ ਚਾਹੀਦਾ ਹੈ। ਜੇ ਭਿੱਜ ਗਏ ਨੇ, ਬਾਈ ਚਾਂਸ ਬਰਸਾਤੀ ਪਾਣੀ ਪੈ ਗਿਆ ਹੈ, ਤਾਂ ਉਸ ਤੋਂ ਬਾਅਦ ਉਸਨੂੰ ਸਿੰਪਲ ਸੋਪ ਐਂਡ ਵਾਟਰ ਨਾਲ ਉਸਨੂੰ ਸਾਫ਼ ਕਰ ਦੇਣਾ ਚਾਹੀਦਾ ਹੈਗਾ। ਤੇ ਜੇ ਲੋੜ ਪਵੇ ਜਾਂ ਛਾਲਾ ਹੋਵੇ ਜਾਂ ਕੋਈ ਵੀ ਨਿਸ਼ਾਨ ਹੋਵੇ ਤਾਂ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ ਉਹਦੇ ਵਾਸਤੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਐਲਰਜੀ ਦੀ ਗੱਲ ਕੀਤੀ ਆ, ਕੋਈ ਜਿਵੇਂ ਐਲਰਜੀ ਚੈੱਕ ਕਰਾਉਣ ਲਈ ਕੋਈ ਆਪਣੇ ਐਸ ਪੀ ਐਸ ਹਸਪੀਟਲ 'ਚ ਕੋਈ ਟੈਸਟ ਵਗੈਰਾ ਹੈ ਜੀ?
ਹਾਂਜੀ ਹਾਂਜੀ ਐਸਪੀਐਸ ਹਸਪੀਟਲ ਵਿੱਚ ਐਲਰਜੀ ਕਰਵਾਉਣ ਵਾਸਤੇ, ਚਮੜੀ ਦੀ ਐਲਰਜੀ ਵਾਸਤੇ ਵੀ ਤੇ ਫੇਫੜਿਆਂ ਦੀ ਐਲਰਜੀ ਵਾਸਤੇ ਵੀ ਸਕਿਨ ਪ੍ਰਿਕ ਟੈਸਟ ਅਵੇਲੇਬਲ ਹੈਗਾ ਹੈ, ਜਿਹਦੇ 'ਚ ਅਸੀਂ ਸਪੈਸੀਫਿਕ ਐਲਰਜਨਸ ਦੇ ਅਗੇਂਸਟ ਟੈਸਟ ਕਰਦੇ ਹਾਂ। ਕਿਸ ਚੀਜ਼ ਤੋਂ ਐਲਰਜੀ ਹੈ, ਉਸ ਦਾ ਪਤਾ ਚੱਲ ਜਾਂਦਾ ਹੈ।
ਇਹ ਸਨ ਸਾਡੇ ਚਮੜੀ ਰੋਗਾਂ ਦੇ ਮਾਹਰ ਡਾਕਟਰ ਅਲਪਨਾ ਠਾਕਰ ਜੀ, ਜਿਨ੍ਹਾਂ ਕਿ ਤੁਹਾਨੂੰ ਬਹੁਤ ਹੀ ਵਧੀਆ ਢੰਗ ਨਾਲ ਦੱਸਿਆ ਵੀ ਅਸੀਂ ਕਿਵੇਂ ਬਚ ਸਕਦੇ ਹਾਂ। ਅਗਲੇ ਪ੍ਰੋਗਰਾਮ ਲਈ ਤੁਸੀਂ ਇਸ ਤਰ੍ਹਾਂ ਦੇਖਦੇ ਰਹੋ, ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ।